ਦਾਦੀ ਮਾਂ, ਦਾਦੀ ਮਾਂ, ਮੈਂ ਸੋਹਣਾ ਲੱਗਣਾ ਨਾ? ਦਾਦੀ ਮਾਂ, ਦਾਦੀ ਮਾਂ, ਮੈਂ ਸੋਹਣਾ ਲੱਗਣਾ? ਹਾਂ ਮੇਰਾ ਪੁੱਤ, ਮੈਨੂੰ ਸਭ ਤੋਂ ਸੋਹਣਾ ਲੱਗਦਾ ਮੇਰਾ ਬੱਚੀ, ਬਹੁਤ ਸੋਹਣਾ ਲੱਗਣਾ। ਚੱਲ ਆ, ਤੈਨੂੰ ਮੈਂ ਇੱਕ ਕਹਾਣੀ ਸੁਣਾਉਂਦੀ ਹਾਂ ਇਹਦੇ ਰਿਲੇਟਡ ਹੀ, ਬੜੀ ਸੋਹਣੀ ਕਹਾਣੀ ਆ। ਆਹੋ। ਕਹਾਣੀ? ਉਹ ਦਾਦੀ, ਤੁਹਾਡੀਆਂ ਕਹਾਣੀਆਂ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ, ਮੈਂ ਤਾਂ ਸੁਣਾਂਗਾ, ਕਈ ਦਿਨਾਂ ਬਾਅਦ ਸੁਣਾਉਣ ਲੱਗੇ ਹੋ, ਮੈਂ ਤਾਂ ਸੁਣਾਂਗਾ ਕਈ ਦਿਨਾਂ ਬਾਅਦ। ਚੱਲ ਮੇਰਾ ਪੁੱਤ, ਫਿਰ ਬਹਿ ਜਾ, ਤੈਨੂੰ ਕਹਾਣੀ ਸੁਣਾਉਂਦੀ ਹਾਂ। ਹਾਂ, ਬਹਿ ਜਾ ਬੱਚੀ, ਇੱਥੇ ਹੀ ਚੌਂਕੜਾ ਮਾਰ ਲੈ। ਇੱਕ ਵਾਰ ਨਾ ਇੱਕ ਮਸ਼ਹੂਰ ਸੂਫੀ ਸੰਤ ਨੇ ਕਿਸੇ ਰਾਜੇ ਦੀ ਧੀ ਦੇ ਗਾਣ ਦੀ ਆਵਾਜ਼ ਸੁਣੀ। ਉਹਦਾ ਗਾਣਾ ਸੁਣ ਕੇ ਉਹਦਾ ਫੈਨ ਹੋ ਗਿਆ, ਉਹਦੇ 'ਤੇ ਮੋਹਿਤ ਹੋ ਗਿਆ। ਉਹਦੇ ਰਾਜੇ ਪਿਓ ਕੋਲ ਗਿਆ, ਕਹਿੰਦਾ ਮੈਂ ਉਹਨੂੰ ਮਿਲਣਾ। ਤਾਂ ਰਾਜੇ ਨੇ ਉਹਨਾਂ ਨੂੰ ਮਿਲਾ ਦਿੱਤਾ। ਤਾਂ ਉਹ ਧੀ, ਰਾਜੇ ਦੀ ਧੀ, ਉਹਦੇ 'ਤੇ ਬਹੁਤ ਹੱਸੀ, ਕਹਿੰਦੀ ਮੈਂ ਤਾਂ ਸੁਣਿਆ ਤੂੰ ਬੜਾ ਪਹੁੰਚਿਆ ਸੰਤ ਹੈਂ, ਪਰ ਤੈਨੂੰ ਇਹ ਨਹੀਂ ਪਤਾ ਕਿ ਵਿਦਵਾਨਾਂ ਨੂੰ ਉਹਨਾਂ ਦੇ ਬੋਲਾਂ 'ਚ ਲੱਭੀਦਾ, ਨਾ ਕਿ ਉਹਨਾਂ ਦੀ ਚਮੜੀ 'ਚੋਂ। ਤੂੰ ਤਾਂ ਮੇਰੇ ਚਮੜੀ ਦੇ ਦਰਸ਼ਨ ਕਰਨ ਆਇਆ ਨਾ, ਆਹ ਵੇਖ ਲੈ, ਇਹ ਗੰਦ ਨਾਲ ਭਰੀ ਚਮੜੀ ਆ, ਇਹਦੇ ਥੱਲੇ ਗੰਦ ਏ ਅਤੇ ਗੰਦ ਨੂੰ ਢੱਕਿਆ ਪਰਮਾਤਮਾ ਨੇ। ਤੂੰ ਇਹ ਵੇਖਣ ਆਇਆ ਮੇਰਾ? ਵੇਖ ਲੈ, ਆਹੀ ਵੇਖਣ ਆਇਆ ਨਾ, ਆਹ ਵੇਖ। ਦਾਦੀ ਮਾਂ, ਇਹਦਾ ਮਤਲਬ ਹੋਇਆ ਆਪਾਂ ਨੂੰ ਸਰੀਰ ਦੀ ਸੁੰਦਰਤਾ ਦੇ ਨਾਲ ਮਨ ਦੀ ਸੁੰਦਰਤਾ ਵੀ ਹੋਣੀ ਚਾਹੀਦੀ। ਇਹੀ ਕਹਿਣਾ ਚਾਹੁੰਦੇ ਹੋ ਨਾ? ਮੈਂ ਸਮਝ ਗਿਆ ਦਾਦੀ ਜੀ, ਤੁਸੀਂ ਮੈਨੂੰ ਇਹੀ ਸਮਝਾ ਰਹੇ ਹੋ ਨਾ, ਮੈਂ ਸਮਝ ਗਿਆ।